ਮੈਨੂੰ ਲੱਗਦਾ ਕਿ ਫਿਲਮ ਦੀ ਮੇਕਿੰਗ ਬਹੁਤ ਸਟਰੋਂਗ। ਤੁਸੀਂ ਫਿਲਮ ਦੇਖੀ ਕਿ ਲੋਕ ਰੋਣ ਲੱਗ ਗਏ।
ਹੂੰ।
ਮੈਂ ਉਹਦੇ ਤੋਂ ਕ੍ਰੈਡਿਟ ਨਹੀਂ ਖੋਹਣਾ ਚਾਹੁੰਦਾ। ਮੈਂ ਕਿਹਾ ਸੀਗਾ ਕਿ ਰੂਪੀ ਗਿੱਲ ਵੱਡੀ ਅਦਾਕਾਰ ਬਣੂਗੀ ਤੇ ਇਸ ਫਿਲਮ ਨੇ ਉਹਨੂੰ ਸਾਬਤ ਕੀਤਾ। ਜਸ ਬਾਜਵਾ ਦਾ ਕਰੈਕਟਰ ਦੇਖੋ ਕਿੰਨਾ ਨਿਖਰ ਕੇ ਨਿਕਲਿਆ ਇਸ ਫਿਲਮ ਦੇ ਵਿੱਚੋਂ।
ਬਿਲਕੁਲ।
ਗੁਰਪ੍ਰੀਤ ਘੁੱਗੀ ਹਮੇਸ਼ਾ ਦੀ ਤਰ੍ਹਾਂ ਹੀ ਬਹੁਤ ਕਮਾਲ ਨੇ।
ਹੂੰ।
ਲੋਕ ਆਪ ਮੁਹਾਰੇ ਉੱਠ ਕੇ ਫਿਲਮ ਦੇਖਣ ਗਏ, ਕਿਸੇ ਨੇ ਧੱਕਾ ਨਹੀਂ ਕੀਤਾ, ਟਰਾਲੀਆਂ ਭਰ ਭਰ ਕੇ ਲੋਕ ਗਏ।
ਹੂੰ। ਟਰਾਲੀਆਂ ਭਰ ਭਰ ਕੇ ਲੋਕ ਨਾ ਵਿੱਚ।
ਜਦੋਂ ਮੇਰੇ ਖਿਆਲ ਉਹਨਾਂ ਨੇ ਭਾਗ ਮਿਲਖਾ ਭਾਗ ਕੀਤੀ ਸੀ ਤੇ ਮੈਂ ਉਹਨਾਂ ਨੇ ਕਿਹਾ ਸੀ ਕਿ ਕੀ ਤੁਹਾਡੀ ਜ਼ਿੰਦਗੀ ਦਾ ਬੈਸਟ ਕੰਮ ਹੈ, ਤਾਂ ਉਹਨਾਂ ਨੇ ਕਿਹਾ ਕਿ ਅਜੇ ਤਾਂ ਇਹ ਸ਼ੁਰੂਆਤ ਹੈ, ਮੇਰਾ ਬੈਸਟ ਆਉਣਾ ਹੈ ਅਜੇ।
ਹੂੰ।
ਤਾਂ ਮੈਨੂੰ ਲੱਗਦਾ ਕਿ ਉਸ ਲਾਈਨ ਤੇ ਹੁਣ ਨਜ਼ਰ ਆ ਰਿਹਾ ਕਿ ਉਹਨਾਂ ਦਾ ਬੈਸਟ ਆਉਣਾ ਹੈ।
ਮੱਕੜ ਸਾਹਿਬ, ਬੀਬੀ ਰਜਨੀ ਫਿਲਮ ਇੰਨਾ ਕਮਾਲ ਕਿਵੇਂ ਕਰ ਗਈ? ਹਾਲਾਂਕਿ ਉਮੀਦਾਂ ਤਾਂ ਬਹੁਤ ਲਗਾਈਆਂ ਸੀਗੀਆਂ, ਕਈ ਉਮੀਦਾਂ ਇਹੋ ਜਿਹੀਆਂ ਵੀ ਸੀਗੀਆਂ ਵੀ ਸ਼ਾਇਦ ਇਤਿਹਾਸਿਕ ਫਿਲਮਾਂ ਘੱਟ ਚੱਲਦੀਆਂ ਹੁੰਦੀਆਂ, ਪਰ ਬੀਬੀ ਰਜਨੀ ਨੇ ਤਾਂ ਕਹਿੰਦੇ ਕਮਾਲ ਹੀ ਕਰ ਦਿੱਤੀ, ਰਿਕਾਰਡ ਹੀ ਤੋੜਤੇ।
ਦੇਖੋ, ਬੀਬੀ ਰਜਨੀ ਦਾ ਜਿਹੜਾ ਤਾਂ ਕਹਾਣੀ ਦਾ ਪੱਖ ਸੀਗਾ, ਉਹਦੇ ਤੇ ਦੋ ਤਰ੍ਹਾਂ ਦੀਆਂ ਧਾਰਨਾਵਾਂ ਬਣੀਆਂ। ਇੱਕ ਹਿੱਸਾ ਸੀ ਜਿਹੜਾ ਇਸ ਫਿਲਮ ਨੂੰ ਦੇਖਣ ਗਿਆ ਵੱਡੀ ਗਿਣਤੀ 'ਚ, ਉਹਦੀ ਮੈਜੋਰਟੀ ਬਹੁਤ ਵੱਡੀ ਸੀ, ਕਿਉਂਕਿ 30-40 ਕਰੋੜ ਦਾ ਬਿਜ਼ਨਸ ਹੁਣ ਤੱਕ ਫਿਲਮ ਨੇ ਕੀਤਾ ਹੈ ਤੇ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਿਆਰ ਹੈ ਪੰਜਾਬੀ ਫਿਲਮ ਇੰਡਸਟਰੀ ਵਾਸਤੇ, ਪੰਜਾਬੀ ਸਿਨੇਮੇ ਵਾਸਤੇ, ਕਿ ਇੱਕ ਫਿਲਮ ਜਿਹੜੀ ਫੂਡ ਕਾਮੇਡੀ ਤੋਂ ਹਟ ਕੇ, ਕਿਉਂਕਿ ਤੁਸੀਂ ਦੇਖੋ ਨਾ ਕਿ ਪਿਛਲੀਆਂ ਜਿਹੜੀਆਂ ਫਿਲਮਾਂ 100 ਕਰੋੜ ਵੀ ਕੀਤੀਆਂ, ਮਸਤਾਨੇ ਨੂੰ ਛੱਡ ਦਿਓ ਤਾਂ ਜਿਹੜੀਆਂ ਵੱਡਾ ਮਾਰਕਾ ਮਾਰਿਆ ਉਹ ਕੈਰੀ ਔਨ ਜੱਟਾ 3 ਜਾਂ ਦਿਲਜੀਤ ਦੋਸਾਂਝ ਦੀ ਜੱਟ ਐਂਡ ਜੂਲੀਅਟ 3 ਨੇ ਕੀਤਾ।
ਹੂੰ। ਹੂੰ। ਜੀ। ਜੱਟ ਐਂਡ ਜੂਲੀਅਟ 3। ਹੂੰ।
ਇੱਕ ਮਸਤਾਨੇ ਰਹੀ, ਲੇਕਿਨ ਮਸਤਾਨੇ ਦਾ ਕੋਈ ਵਿਰੋਧ ਨਹੀਂ ਕੀਤਾ ਸੀ ਕਿਸੇ ਨੇ। ਹੁਣ ਜਿਹੜੀ ਇਹ ਹੋਈ ਨਾ, ਦੋ ਫਿਲਮਾਂ ਆ ਰਹੀਆਂ, ਇੱਕ ਅਰਦਾਸ ਆ ਰਹੀ ਹੈ ਗਿੱਪੀ ਗਰੇਵਾਲ ਦੀ ਔਰ ਇੱਕ ਜਿਹੜੀ ਹੈ ਰਜਨੀ ਫਿਲਮ ਹੈ।
ਹੂੰ।
ਇਹਨਾਂ ਦੋਵਾਂ ਫਿਲਮਾਂ ਦੀ ਵਿਰੋਧਤਾ ਵੀ ਹੋਈ, ਪਰ ਰਜਨੀ ਫਿਲਮ ਦੀ ਕਹਾਣੀ ਜਿਵੇਂ ਪੇਸ਼ ਕੀਤੀ ਗਈ, ਉਹਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਅਸੀਂ ਜੇ ਧਰਮ ਨਾਲ ਨਾ ਵੀ ਜੋੜ ਕੇ ਦੇਖੀਏ ਅਸੀਂ ਇਹਨੂੰ, ਕਿ ਫਿਲਮ ਮੇਕਰਸ ਨੇ ਤਾਂ ਕਿਤੇ ਨਹੀਂ ਕਿਹਾ ਏ ਕਿ ਅਸੀਂ ਸਿੱਖੀਜ਼ਮ ਦੇ ਉੱਤੇ ਫਿਲਮ ਬਣਾਈ ਹੈ, ਨਾ ਹੀ ਪਿੰਕੀ ਧਾਲੀਵਾਲ ਹੋਣਾਂ ਨੇ, ਨਾ ਹੀ ਕਿਤੇ ਫਿਲਮ ਦੇ ਡਾਇਰੈਕਟਰ ਨੇ, ਨਾ ਜਾਂ ਪਿੰਕੀ ਧਾਲੀਵਾਲ ਦੇ ਬੇਟੇ ਨੇ ਜਾਂ ਕਿਸੇ ਹੋਰ ਨੇ।
ਬਿਲਕੁਲ। ਹੂੰ। ਜੀ। ਹੂੰ। ਜੀ।
ਤਾਂ ਲੋਕ ਆਪ ਮੁਹਾਰੇ ਉਹਦੇ ਨਾਲ ਰਿਲੇਟ ਕਰਦੇ ਗਏ ਤੇ ਉਹ ਦੇਖਣ ਗਏ ਆ।
ਹੂੰ।
ਇਹਦੇ ਵਿੱਚ ਇਹ ਸਵਾਲ ਵੀ ਆਇਆ ਕਿ ਤੁਸੀਂ ਇਤਿਹਾਸਕ ਪੱਖ ਦਾ ਜ਼ਿਕਰ ਕਿਉਂ ਕਰ ਰਹੇ ਹੋ? ਤਾਂ ਮੈਨੂੰ ਲੱਗਦਾ ਹੈ ਕਿ ਇਹ ਭਾਵੇਂ ਫਿਕਸ਼ਨ ਹੈ ਤੇ ਭਾਵੇਂ ਵਾਕਈ ਵਾਪਰੀ ਹੋਈ ਘਟਨਾ ਹੈ, ਦੋਨਾਂ ਪੱਖਾਂ ਤੋਂ ਇਹ ਜਿਹੜੀ ਇਹ ਸਾਖੀ ਹੈ ਜਾਂ ਇਹ ਕਹਾਣੀ ਜਿਹੜੀ ਹੈ, ਇਹ ਤੁਹਾਨੂੰ ਉਸ ਪਰਮਾਤਮਾ ਦੀ ਬੰਦਗੀ ਲਈ ਜਾਂ ਉਸ ਪਰਮਾਤਮਾ ਨੂੰ ਮੰਨਣ ਲਈ ਪ੍ਰੇਰਿਤ ਕਰਦੀ ਹੈ।
ਹੂੰ। ਬਿਲਕੁਲ।
ਤਾਂ ਅਖੀਰ ਦੇ ਵਿੱਚ ਕਾਂ ਤੋਂ ਹੰਸ ਬਣੇ ਕਿ ਨਹੀਂ ਬਣੇ, ਜਾਂ ਉਹ ਸਿੰਬੋਲਿਕ ਗੱਲ ਹੈ ਕਿ ਤੁਹਾਡਾ ਹਿਰਦਾ ਕਾਂ ਤੋਂ ਹੰਸ ਵਰਗਾ ਹੋ ਜਾਂਦਾ ਹੈ, ਉਹ ਭਾਵੇਂ ਸਿੰਬੋਲਿਕ ਹੋਵੇ ਤੇ ਭਾਵੇਂ ਵਾਕਿਆ ਹੀ ਐ ਵਾਪਰਿਆ ਹੋਵੇ, ਇਹ ਭਰੋਸੇ ਦੀ ਗੱਲ ਆਉਂਦੀ ਕਿ ਵਿਸ਼ਵਾਸ ਦੀ ਗੱਲ ਹੈ ਤੁਹਾਡੀ।
ਹੂੰ ਹੂੰ ਇੱਕ ਆਸਥਾ ਆ ਗਈ।
ਇਹੀ ਇੱਕ ਵੱਡਾ ਰੀਜ਼ਨ ਸੀ ਕਿ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿਣ ਵਾਲੇ ਲੋਕ ਹਾਂ, ਅਸੀਂ ਆਸਥਾ 'ਚ ਮੰਨਣ ਵਾਲੇ ਲੋਕ ਹਾਂ, ਸਾਨੂੰ ਇਹ ਲੱਗਦਾ ਹੈ ਕਿ ਚੀਜ਼ਾਂ ਵਾਪਰਦੀਆਂ ਤਾਂ ਲੋਕ ਤਾਂ ਕਰਕੇ ਫਿਲਮ ਦੇਖਣ ਗਏ।
ਹੂੰ ਹੂੰ
ਵੱਡਾ ਕਾਰਨ ਇਹ ਵੀ ਸੀਗਾ ਕਿ ਮੈਨੂੰ ਲੱਗਦਾ ਕਿ ਫਿਲਮ ਦੀ ਮੇਕਿੰਗ ਬਹੁਤ ਸਟਰੋਂਗ ਸੀ।
ਬਿਲਕੁਲ।
ਤੁਸੀਂ ਫਿਲਮ ਦੇਖੀ ਕਿ ਲੋਕ ਰੋਣ ਲੱਗ ਗਏ।
ਹੂੰ
ਜਿਹੜੀ ਲੋਕ ਕਦੋਂ ਰੋਂਦੇ ਆ? ਲੋਕ ਰੋਂਦੇ ਆ ਜਾਂ ਤਾਂ ਕੋਈ ਐਸੀ ਘਟਨਾ ਵਾਪਰੇ ਸਿਨੇਮੇ ਤੇ ਜਿਹੜੀ ਉਹਨਾਂ ਦੇ ਨਾਲ ਰਿਲੇਟ ਕਰਦੀ ਹੈ, ਕਿ ਸਿਨੇਮੇ 'ਚ ਕਿਸੇ ਦਾ ਧੀ ਪੁੱਤ ਮਰਿਆ ਤੇ ਜੇ ਕਿਸੇ ਦਾ ਮਰਿਆ ਹੁੰਦਾ ਤੇ ਉਹਦੀ ਅੱਖਾਂ 'ਚ ਹੰਝੂ ਆਉਂਦੇ ਆ, ਜਾਂ ਤਾਂ ਹੰਝੂ ਆਉਂਦੇ ਆ ਕਿ ਤੁਸੀਂ ਆਪਦੇ ਮੁਲਕ ਨੂੰ ਬਹੁਤ ਪਿਆਰ ਕਰਦੇ ਹੋ ਤੇ ਉੱਥੇ ਚੱਕ ਦੇ ਇੰਡੀਆ ਵਰਗੀ ਫਿਲਮ ਬਣੀ ਤੇ ਜਦੋਂ ਅਖੀਰ 'ਚ ਜਿੱਤ ਦਿਖਾਉਂਦੇ ਆ ਤਾਂ ਤੁਹਾਡੀ ਅੱਖਾਂ 'ਚ ਹੰਝੂ ਆਉਂਦੇ।
ਹੂੰ ਬਿਲਕੁਲ। ਹੂੰ ਬਿਲਕੁਲ।
ਜਾਂ ਉਦੋਂ ਤੁਸੀਂ ਰੋਂਦੇ ਹੋ ਜਦੋਂ ਵੱਡੇ ਪਰਦੇ ਤੇ ਤੁਸੀਂ ਇਤਿਹਾਸਕ ਤੌਰ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਆਉਂਦਾ ਹੈ ਜਾਂ ਉਹਨਾਂ ਦੀ ਸ਼ਹਾਦਤ ਦੀ ਗੱਲ ਆਉਂਦੀ ਹੈ, ਤਾਂ ਉਹ ਧਾਰਮਿਕ ਤੌਰ ਤੇ ਤੁਸੀਂ ਜੁੜੇ ਹੋ ਤਾਂ ਤੁਹਾਡੇ ਇਮੋਸ਼ਨਸ ਤੁਹਾਨੂੰ ਰੋਣ ਲਈ ਮਜਬੂਰ ਕਰਦੇ ਆ।
ਹੂੰ ਜੀ।
ਮੈਨੂੰ ਤਾਂ ਇਹ ਵੀ ਯਾਦ ਹੈ ਕਿ ਕਈ ਵਾਰੀ ਪਾਵਰਫੁਲ ਪਰਫਾਰਮੈਂਸਸ ਵੀ ਅੱਖਾਂ 'ਚੋਂ ਹੰਝੂ ਲਿਆ ਦਿੰਦੀਆਂ। ਜਦੋਂ ਕੱਲ ਹੋ ਨਾ ਹੋ ਦਾ ਇੱਕ ਸੀਨ ਸੀਗਾ ਜਿੱਥੇ ਸ਼ਾਹਰੁਖ ਖਾਨ ਬੈੱਡ ਤੇ ਪਿਆ ਤੇ ਫਿਰ ਉਹ ਪ੍ਰੀਟੀ ਜ਼ਿੰਟਾ ਉਹਦੇ ਨਾਲ ਗੱਲ ਕਰਨ ਜਾਂਦੀ ਹੈ, ਤਾਂ ਉਹ ਬੜਾ ਉਸ ਦੌਰ 'ਚ ਜਿਹੜਾ ਯੂਥ ਸੀਗਾ ਉਸ ਸੀਨ ਨੇ ਬੜਾ ਇਮੋਸ਼ਨਲ ਕੀਤਾ ਸੀ ਉਹਨਾਂ ਨੂੰ।
ਹੂੰ ਬਿਲਕੁਲ।
ਸੋ ਇਸ ਫਿਲਮ ਦੀ USP ਹੈ ਕਿ ਇਸ ਫਿਲਮ ਦੀ ਮੇਕਿੰਗ, ਇਹਦੇ ਗਾਣੇ, ਰੂਪੀ ਗਿੱਲ, ਮੈਂ ਉਹਦੇ ਤੋਂ ਕ੍ਰੈਡਿਟ ਨਹੀਂ ਖੋਣਾ ਚਾਹੁੰਦਾ। ਮੈਂ ਕਿਹਾ ਸੀਗਾ ਕਿ ਰੂਪੀ ਗਿੱਲ ਵੱਡੀ ਅਦਾਕਾਰ ਬਣੂਗੀ ਤੇ ਇਸ ਫਿਲਮ ਨੇ ਉਹਨੂੰ ਸਾਬਤ ਕੀਤਾ।
ਹੂੰ
ਪਰ ਰੂਪੀ ਗਿੱਲ ਦੇ ਨਾਲ ਨਾਲ ਕੱਲੀ ਕੱਲੀ ਪਰਫਾਰਮੈਂਸ, ਯੋਗਰਾਜ ਸਿੰਘ ਦੀ ਪਰਫਾਰਮੈਂਸ ਬੜੀ ਜ਼ਬਰਦਸਤ ਹੈ।
ਤੁਸੀਂ ਪਿੱਛੇ ਜੇ ਇੱਕ ਸ਼ੋਅ 'ਚ ਕਿਹਾ ਸੀ ਕਿ ਯੋਗਰਾਜ ਸਿੰਘ ਨਾਲ ਤੁਹਾਨੂੰ ਇੰਟਰਵਿਊ ਕਰਨ ਦਾ ਜਦੋਂ ਮੌਕਾ ਮਿਲਿਆ ਸੀ ਕਾਫੀ ਸਾਲ ਪਹਿਲਾਂ ਵੀ, ਉਦੋਂ ਉਹਨਾਂ ਨੇ ਕਿਹਾ ਸੀ ਕਿ ਮੇਰਾ ਜ਼ਿੰਦਗੀ ਦਾ ਬੈਸਟ ਕੰਮ ਆਉਣ ਵਾਲਾ।
ਆਉਣਾ ਹੈ ਅਜੇ।
ਹੂੰ
ਉਹ ਗੱਲ ਸੀ ਜਦੋਂ ਮੇਰੇ ਖਿਆਲ ਉਹਨਾਂ ਨੇ ਭਾਗ ਮਿਲਖਾ ਭਾਗ ਕੀਤੀ ਸੀ ਤੇ ਮੈਂ ਉਹਨਾਂ ਨੇ ਕਿਹਾ ਸੀ ਕਿ ਕੀ ਤੁਹਾਡੀ ਜ਼ਿੰਦਗੀ ਦਾ ਬੈਸਟ ਕੰਮ ਹੈ, ਤਾਂ ਉਹਨਾਂ ਨੇ ਕਿਹਾ ਕਿ ਅਜੇ ਤਾਂ ਇਹ ਸ਼ੁਰੂਆਤ ਹੈ, ਮੇਰਾ ਬੈਸਟ ਆਉਣਾ ਹੈ ਅਜੇ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਿ ਉਸ ਲਾਈਨ ਤੇ ਹੁਣ ਨਜ਼ਰ ਆ ਰਿਹਾ ਕਿ ਉਹਨਾਂ ਦਾ ਬੈਸਟ ਆਉਣਾ ਹੈ। ਤੁਸੀਂ ਜਸ ਬਾਜਵਾ ਦਾ ਕਰੈਕਟਰ ਦੇਖੋ ਕਿੰਨਾ ਨਿਖਰ ਕੇ ਨਿਕਲਿਆ ਇਸ ਫਿਲਮ ਦੇ ਵਿੱਚੋਂ।
ਬਿਲਕੁਲ।
ਗੁਰਪ੍ਰੀਤ ਘੁੱਗੀ ਹਮੇਸ਼ਾ ਦੀ ਤਰ੍ਹਾਂ ਹੀ ਬਹੁਤ ਕਮਾਲ ਨੇ।
ਹੂੰ
ਤਾਂ ਪੂਰੇ ਕੱਲੇ ਕੱਲੇ ਕਿਰਦਾਰ ਦਾ ਰੋਲ ਜਿਹੜਾ ਹੈ ਉਹ ਬੜਾ ਜ਼ਬਰਦਸਤ ਨਿਕਲਿਆ। ਸੋ ਮੈਨੂੰ ਲੱਗਦਾ ਫਿਲਮ ਦੇ ਗੀਤ, ਮੇਕਿੰਗ ਔਰ ਲੋਕ ਆਪ ਮੁਹਾਰੇ ਉੱਠ ਕੇ ਫਿਲਮ ਦੇਖਣ ਗਏ, ਕਿਸੇ ਨੇ ਧੱਕਾ ਨਹੀਂ ਕੀਤਾ, ਟਰਾਲੀਆਂ ਭਰ ਭਰ ਕੇ ਲੋਕ ਗਏ ਆ।
ਬਿਲਕੁਲ। ਹੂੰ ਟਰਾਲੀਆਂ ਭਰ ਭਰ ਕੇ ਲੋਕ ਨਾ, ਜਿਵੇਂ ਚਾਰ ਸਾਹਿਬਜ਼ਾਦੇ ਫਿਲਮ ਵੇਲੇ ਲੋਕ ਆਏ ਸੀਗੇ।
ਸੋ ਇਹ ਮੈਨੂੰ ਇਹ ਲੱਗਦਾ ਕਿ ਦੇਖੋ ਇਹ ਕਨਫਲਿਕਟ ਤਾਂ ਹੈ ਕਿ ਸਿੱਖ ਇਤਿਹਾਸ ਨਾਲੇ ਦੋ ਕਨਫਲਿਕਟ ਨੇ। ਪਹਿਲਾ ਕਿ ਕੀ ਇਹ ਸਿੱਖ ਇਤਿਹਾਸ ਹੈ ਕਿ ਨਹੀਂ ਹੈ।
ਹੂੰ
ਸੋ ਜੇ ਨਹੀਂ ਹੈ ਤਾਂ ਮੈਨੂੰ ਲੱਗਦਾ ਫਿਲਮ ਮੇਕਰ ਨੂੰ ਗਾਲਾਂ ਕੱਢਣ ਤੋਂ ਪਹਿਲਾਂ ਬੀਬੀ ਰਜਨੀ ਦੇ ਨਾਂ ਤੇ ਗੁਰੂ ਘਰ ਬਣਿਆ ਹੋਇਆ ਪੱਟੀ 'ਚ, ਉਹ ਸਾਖੀ ਕਿਤਾਬ ਦੇ ਰੂਪ 'ਚ ਬਹੁਤ ਵਿਕੀ ਹੈ, ਇਸ ਤੋਂ ਪਹਿਲਾਂ ਵੀ ਫਿਲਮ ਬਣੀ ਹੋਈ ਹੈ।
ਬਿਲਕੁਲ। ਹੂੰ ਹੂੰ ਜੀ
ਫਿਰ ਜਿਹੜਾ ਪਿੱਛੋਂ ਤੁਰਿਆ ਆ ਰਿਹਾ, ਅਸੀਂ ਉਹਨੂੰ ਪਹਿਲਾਂ ਇਹਨੂੰ ਚੈਲੰਜ ਕਰਨ ਦੀ ਬਜਾਏ ਮੈਨੂੰ ਲੱਗਦਾ ਉਹਦੇ ਤੇ ਵੀ ਸਵਾਲ ਕਰੀਏ ਵੀ ਫਿਰ ਉਸ ਦੌਰ 'ਚ ਕੀ ਲੋਕ ਪਾਗਲ ਸੀਗੇ, ਉਹਨਾਂ ਨੇ ਸਵਾਲ ਨਹੀਂ ਕੀਤਾ।
ਬਿਲਕੁਲ ਹੂੰ
ਦੂਜੀ ਗੱਲ ਹੈ, ਜੇ ਨਹੀਂ ਵੀ ਹੈ, ਇਤਿਹਾਸਕ ਤੌਰ ਤੇ ਨਹੀਂ ਵੀ ਦੇਖਣਾ ਚਾਹੁੰਦੇ, ਤਾਂ ਜਿਹੜੇ ਲੋਕ ਸਵਾਲ ਕਰ ਰਹੇ ਹੈ, ਬਤੌਰ ਸਿੱਖ ਕੋਈ ਕਹਿ ਰਿਹਾ ਕਿ ਮੈਂ ਸਵਾਲ ਕਰਦਾ, ਤਾਂ ਉਹ ਰੱਬ ਦੀ ਹੋਂਦ ਨੂੰ ਤਾਂ ਮੰਨਦਾ ਹੈ ਨਾ।
ਹੂੰ ਹੂੰ
ਤੇ ਜੇ ਤੁਸੀਂ ਫਿਕਸ਼ਨ ਸੋਚ ਲਓ ਵੀ ਇਹ ਤਾਂ ਜੀ ਫਿਕਸ਼ਨ ਹੈ, ਤਾਂ ਰੱਬ ਦੀ ਹੋਂਦ ਨੂੰ ਤਾਂ ਮੰਨਦੇ ਹੋ ਨਾ, ਤਾਂ ਰੱਬ ਦੀ ਹੋਂਦ ਨੂੰ ਤੁਸੀਂ ਅਖੀਰਲੇ ਸੀਨ ਦਾ ਜ਼ਿਕਰ ਕਰਨ ਦੀ ਬਜਾਏ ਬਾਕੀ ਸਾਰੇ ਕਨਸੈਪਟ ਨੂੰ ਭੁਲਾ ਰਹੇ ਹੋ ਕਿ ਉਹਦਾ ਹੰਕਾਰ ਤੋੜਨਾ, ਉਹ ਆਪਦੇ ਆਪ ਨੂੰ ਆਪ ਰੱਬ ਮੰਨਣ ਲੱਗਦਾ ਹੈ।
ਹੂੰ ਬਿਲਕੁਲ ਹੂੰ ਬਿਲਕੁਲ ਹੂੰ
ਉਸ ਕੁੜੀ ਦੀ ਆਸਥਾ, ਆਸਥਾਵਾਨ ਤਾਂ ਅਸੀਂ ਆ ਨਾ ਕਿ ਅਸੀਂ ਭਾਣਾ ਮੰਨਣਾ, ਹਰ ਚੀਜ਼ ਉਹਦੇ ਚੋਂ ਨਿਕਲਦੀ।
ਹੂੰ ਭਾਣਾ ਮੰਨਣਾ ਜਿਵੇਂ ਆਪਾਂ ਕਹਿ ਦਿੰਦੇ। ਹੂੰ ਬਿਲਕੁਲ
ਤੁਸੀਂ ਕੀ ਕੱਢਣਾ? ਜਸ ਬਾਜਵੇ ਦੇ ਕਿਰਦਾਰ ਚੋਂ ਤੁਹਾਨੂੰ ਇੱਕ ਉਸ ਨੌਜਵਾਨ ਦਾ ਨਜ਼ਰ ਆਉਂਦਾ ਕਿ ਜਿਹੜਾ ਕਬੂਲ ਰਿਹਾ ਕਿ ਜੋ ਵਾਪਰ ਰਿਹਾ ਹੈ, ਔਰ ਉਹ ਐਕਸੈਪਟੇਬਿਲਿਟੀ ਲੈ ਕੇ ਆ ਰਿਹਾ ਉਹ, ਤੁਸੀਂ ਦੇਖੋ ਹਨਾ।
ਹੂੰ ਬਿਲਕੁਲ
ਸੋ ਮੈਨੂੰ ਇਹ ਲੱਗਦਾ ਕਿ ਇਹ ਬਹੁਤ ਵੱਡਾ ਸਿਨੇਮਾ ਬਣਿਆ।
ਹੂੰ
ਔਰ ਦੂਜੀ ਗੱਲ ਇਹ ਸੀ ਜਿਹੜੀ ਇੱਕ ਇਹ ਗੱਲ ਕਿ ਵਿਰੋਧ ਦਾ ਇੱਕ ਇਹ ਕਾਰਨ ਹੈ, ਔਰ ਦੂਜਾ ਮੈਨੂੰ ਲੱਗਦਾ ਕਿ ਇਹ ਵੀ ਵੱਡੀ ਗੱਲ ਹੈ ਕਿ ਜਿੰਨੀਆਂ ਫਿਲਮਾਂ ਵੀ, ਕਿਉਂਕਿ ਇਹ ਵੀ ਕਨਫਲਿਕਟ ਹੈ ਕਿ ਬਹੁਤ ਸਾਰਾ ਇੱਕ ਤਬਕਾ ਇਹ ਕਹਿੰਦਾ ਹੈ ਕਿ ਸਿੱਖ ਇਤਿਹਾਸ ਤੇ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ, ਕਿ ਗੁਰਬਾਣੀ ਗਾਇਨ ਹੀ ਸਿੱਖ ਪ੍ਰਚਾਰ ਦਾ ਸਭ ਤੋਂ ਵੱਡਾ ਮਾਧਿਅਮ ਹੈ।
ਹੂੰ ਬਿਲਕੁਲ
ਭਾਈ ਗਾਜ਼ੀ ਹੋਣੇ ਨੇ, ਉਹ ਇਸ ਗੱਲ ਦੇ ਖਿਲਾਫ ਨੇ।
ਹੂੰ
ਹੋਰ ਵੀ ਮੈਨੂੰ ਲੱਗਦਾ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਇਸ ਗੱਲ ਦੀਆਂ ਧਾਰਨੀ ਨੇ ਕਿ ਸਿੱਖ ਇਤਿਹਾਸ ਤੇ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ, ਕਿ ਇਸ ਪਰਦੇ ਤੇ ਨਹੀਂ ਲਿਆ ਸਕਦੇ ਤੁਸੀਂ।
ਜੀ ਹੂੰ
ਸੋ ਇਹ ਮੈਨੂੰ ਲੱਗਦਾ ਕਿ ਡਾਇਲੋਗ ਕਰਨ ਦਾ ਵੇਲਾ ਹੈ।
ਹੂੰ
ਹੁਣ ਜਿਵੇਂ ਬਹੁਤ ਸਾਰਿਆਂ ਨੇ ਲਿਖਿਆ ਕਿ ਇਹਦੇ ਨਾਲ ਕੋਈ ਪ੍ਰਚਾਰ ਹੋ ਰਿਹਾ, ਪਰ ਮੈਨੂੰ ਲੱਗਦਾ ਚਾਰ ਸਾਹਿਬਜ਼ਾਦੇ ਫਿਲਮ ਨਾਲ ਬਹੁਤ ਵੱਡਾ ਪ੍ਰਚਾਰ ਹੋਇਆ, ਮੈਨੂੰ ਲੱਗਦਾ ਹੈ, ਪਰਸਨਲੀ ਲੱਗਦਾ।
ਬਿਲਕੁਲ ਹੂੰ
ਹੁਣ ਕੋਈ ਡਿਸਐਗਰੀ ਵੀ ਕਰ ਸਕਦਾ ਇਸ ਗੱਲ ਦੇ ਨਾਲ, ਤੇ ਸਾਡੀ ਤਾਂ ਕੌਮ 'ਚ ਡਾਇਲੋਗ ਕਰਨ ਨੂੰ ਕਿਹਾ ਗਿਆ ਕਿ ਬੈਠ ਕੇ ਵਿਚਾਰ ਕਰੋ ਇਸ ਗੱਲ ਤੇ।
ਹੂੰ
ਸੋ ਇਸ ਫਿਲਮ ਲਈ ਖਾਸ ਤੌਰ ਤੇ ਓਵਰਸੀਜ਼ ਵੀ ਮੈਂ ਦੇਖਿਆ, ਮੈਂ ਪਹਿਲੇ ਦਿਨੋਂ ਜੁੜਿਆ ਫਿਲਮ ਦੇ ਮੇਕਰਸ ਨਾਲ, ਫਿਲਮ ਦੇ ਨਾਲ।
ਹੂੰ
ਪਿੰਕੀ ਧਾਲੀਵਾਲ ਹੋਣਾਂ ਨੂੰ, ਉਹਨਾਂ ਦੇ ਬੇਟੇ ਨੂੰ ਕੰਮ ਕਰਦੇ ਦੇਖਿਆ, ਔਰ ਕਿੰਨੀ ਸ਼ਿੱਦਤ ਨਾਲ ਉਹਨਾਂ ਨੇ ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ ਹੋਕਾ ਦਿੱਤਾ ਫਿਲਮ ਦੇਖੋ।
ਜੀ ਹੂੰ
ਫਿਰ ਉਸ ਤੋਂ ਬਾਅਦ ਵਿਦੇਸ਼ਾਂ ਦੇ ਵਿੱਚ ਇਹ ਫਿਲਮ ਬਹੁਤ ਪਸੰਦ ਕੀਤੀ ਗਈ, ਫਿਲਮ ਦਾ ਸੰਗੀਤ ਬਹੁਤ ਪਸੰਦ ਕੀਤਾ ਗਿਆ।
ਬਿਲਕੁਲ ਜੀ ਹੂੰ
ਤੇ ਇਹ ਤੁਸੀਂ ਵੀ ਜਾਂਦੇ ਰਹੇ ਹੋ ਪ੍ਰਮੋਸ਼ਨਸ ਵੇਲੇ, ਤੁਹਾਨੂੰ ਵੀ ਉੱਥੇ ਜਜ਼ਬਾਤ ਨਜ਼ਰ ਆਉਂਦੇ ਰਹੇ।
ਹੂੰ
ਸੋ ਮੈਨੂੰ ਲੱਗਦਾ ਹੈ ਕਿ ਮੇਰੇ ਮੁਤਾਬਿਕ ਫਿਲਮਾਂ ਬਣਨੀਆਂ ਚਾਹੀਦੀਆਂ।
ਜੀ, ਬਹੁਤ ਸ਼ੁਕਰੀਆ।